Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਮਨੋਜ ਕੁਮਾਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਸ਼੍ਰੀ ਰਾਮ ਲੱਲਾ ਪ੍ਰਾਣ ਪ੍ਰਤੀਸ਼ਠਾ ਜਿਹੜੀ ਆ ਸਮਾਰੋਹ ਪੂਰੇ ਦੇਸ਼ ਭਰ ਵਿੱਚ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਅਜਿਹਾ ਹੀ ਇੱਕ ਪ੍ਰੋਗਰਾਮ, ਛੋਟਾ ਜਿਹਾ ਉਪਰਾਲਾ ਹੱਕ ਸੱਚ ਸੇਵਾ ਸੁਸਾਇਟੀ ਦੇ ਪ੍ਰਧਾਨ ਨਵਤੇਜ ਸਿੰਘ ਵੱਲੋਂ ਬੱਚਿਆਂ ਨੂੰ ਗਿਫਟ ਦੇ ਕੇ ਔਰ ਹੱਥ ਤੇ ਸ਼੍ਰੀ ਰਾਮ ਦੀ ਮੋਹਰ ਲਾ ਕੇ ਇਹ ਮਨਾਇਆ ਗਿਆ ਹੈ। ਸਾਡੇ ਨਾਲ ਮੌਜੂਦ ਨੇ ਨਵਤੇਜ ਸਿੰਘ ਜੀ, ਗੱਲਬਾਤ ਕਰਦੇ ਹਾਂ। ਨਵਤੇਜ ਜੀ, ਅੱਜ ਪ੍ਰਭੂ ਸ਼੍ਰੀ ਰਾਮ ਦਾ ਉਤਸਵ ਦੇਸ਼ ਭਰ 'ਚ ਬਹੁਤ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਤੁਸੀਂ ਬੱਚਿਆਂ ਦੇ ਨਾਲ ਮਨਾਇਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅ, ਪਹਿਲਾਂ ਤਾਂ ਜੈ ਸ਼੍ਰੀ ਰਾਮ ਜੀ। ਜਿੰਨੇ ਵੀ ਆਪਣੇ ਦੇਸ਼ ਦੇ ਰਾਮ ਭਗਤ ਨੇ, ਉਹਨਾਂ ਨੂੰ ਜੈ ਸ਼੍ਰੀ ਰਾਮ। ਔਰ ਅੱਜ ਪ੍ਰਾਣ ਪ੍ਰਾਣ ਪ੍ਰਤਿਸ਼ਠਾ ਜਿਹੜਾ ਹੈਗਾ, ਉਹਦਾ ਉਹਦੀ ਖੁਸ਼ੀ ਪੂਰੇ ਦੇਸ਼ ਵਿੱਚ ਹੈਗੀ ਆ। ਹਰ ਇੱਕ ਵਿਅਕਤੀ ਇਸ ਖੁਸ਼ੀ ਨੂੰ ਵਿਅਕਤ ਕਰ ਰਿਹਾ ਵਾ। ਸਾਡੇ ਪੁਰਾਣੇ ਜ਼ਮਾਨੇ 'ਚ ਜਿੰਨੇ ਵੀ ਸਾਡੇ ਬਜ਼ੁਰਗ ਸੀਗੇ, ਉਹਨਾਂ ਨੇ ਰਾਮ ਮੰਦਿਰ ਨੂੰ ਟੁੱਟਦੇ ਹੋਏ ਦੇਖਿਆ ਸੀਗਾ। ਅਸੀਂ ਬਹੁਤ ਖੁਸ਼ ਨਸੀਬ ਹਾਂ ਕਿ ਅਸੀਂ ਰਾਮ ਮੰਦਿਰ ਨੂੰ ਬਣਦੇ ਹੋਏ ਦੇਖ ਰਹੇ ਹਾਂ ਤੇ ਇਹ ਖੁਸ਼ੀ ਅੱਜ ਅਸੀਂ ਵਾਰਡ ਨੰਬਰ ਅਠਤਾਲੀ ਦੇ ਜਿੰਨੇ ਬੱਚੇ ਹੈਗੇ, ਉਹਨਾਂ ਨੂੰ ਬੁਲਾ ਕੇ ਬੱਚਿਆਂ ਨੂੰ ਚਿਪਸ, ਚਾਕਲੇਟ, ਟੌਫੀਆਂ ਵਗੈਰਾ ਜੋ ਵੀ ਸਾਰਾ ਡਿਸਟਰੀਬਿਊਟ ਕੀਤਾ। ਰਾਮ ਜੀ ਦਾ ਟੈਟੂ ਵੀ ਬਣਾਇਆ ਹਰ ਇੱਕ ਦੇ ਹੱਥ ਦੇ ਉੱਪਰ ਤੇ ਉੱਦਾਂ ਮਨਾ ਰਹੇ ਹਾਂ। ਤੇ ਸਾਨੂੰ ਬਹੁਤ ਖੁਸ਼ੀ ਹੈ ਜੀ ਕਿ ਅਸੀਂ ਰਾਮ ਮੰਦਿਰ ਨੂੰ ਬਣਦੇ ਹੋਏ ਦੇਖਿਆ। ਸਾਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਹੈਗਾ ਕਿ ਅਸੀਂ ਬਹੁਤ ਖੁਸ਼ ਨਸੀਬ ਹਾਂ, ਕਿਉਂਕਿ ਸਾਡੇ ਬਜ਼ੁਰਗਾਂ ਨੇ ਜਿੰਨੀ ਵਾਰ ਵੀ ਦੇਖਿਆ ਵੀ, ਅਸੀਂ ਸੁਣਦੇ ਹੁੰਦੇ ਸੀ ਕਿ ਅਯੋਧਿਆ 'ਚ ਜੀ ਉਹ ਢਾਹ ਤਾ, ਮੰਦਿਰ ਢਾਹ ਤਾ, ਆਹ ਕਰਤਾ, ਉਹ ਕਰਤਾ। ਅ, ਪੁਰਾਣੇ ਜ਼ਮਾਨੇ ਜਿੰਨੇ ਵੀ ਅ, ਮੁਸਲਮਾਨ ਪਰਿਵਾਰ ਸੀਗੇ, ਉਹਨਾਂ ਨੇ ਨੁਕਸਾਨ ਹੀ ਕੀਤਾ ਵਾ। ਅੱਜ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਮੋਦੀ ਸਾਹਿਬ ਦੇ, ਜਿਨ੍ਹਾਂ ਨੇ ਹਿੰਦੂਤਵ ਨੂੰ ਤੇ ਹਿੰਦੂਤਾ ਨੂੰ ਬਚਾਇਆ ਵਾ, ਤੇ ਅਸੀਂ ਉਹਨਾਂ ਨੂੰ ਵਧਾਈ ਦੇਣਾ ਚਾਹੁੰਦੇ ਹਾਂ, ਪੂਰੇ ਬੀਜੇਪੀ ਪੰਜਾਬ ਨੂੰ, ਪੂਰੇ ਹਿੰਦੁਸਤਾਨ ਨੂੰ। ਜੈ ਸ਼੍ਰੀ ਰਾਮ ਜੀ।
ਸਾਡੇ ਨਾਲ ਹੋਰ ਵੀ ਰਾਮ ਭਗਤ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜੈ ਸ਼੍ਰੀ ਰਾਮ। ਅੱਜ ਦਾ ਦਿਨ ਦੀ ਸਾਨੂੰ ਬਹੁਤ ਸਾਲਾਂ ਤੋਂ ਉਡੀਕ ਸੀ ਕਿ ਇਹ ਵਾਲਾ ਦਿਨ ਆਏਗਾ ਤੇ ਮਨਾਵਾਂਗੇ। ਅੱਜ ਸਾਰਾ ਵਰਲਡ ਜਿਹੜਾ ਹੈ ਅਯੋਧਿਆ ਵਿੱਚ ਨਜ਼ਰਾਂ ਦੇ ਵਿੱਚ ਹੈਗਾ, ਉਹ ਦੇਖ ਰਿਹਾ ਹੈ ਜਿਹੜਾ ਅੱਜ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਹੋਣੀ ਹੈ ਰਾਮ ਲੱਲਾ ਜੀ ਦੀ। ਇਸੀ ਜਿਹੜੇ ਰਾਮ ਭਗਤ ਜਿਹੜੇ ਹੈਗੇ ਸਾਰੇ ਆਪਣੇ ਨੇ, ਉਹਨਾਂ ਨੂੰ ਇਹਦੀਆਂ ਇਹਦੀਆਂ ਵਧਾਈਆਂ ਦਿੰਦੇ ਹਾਂ ਕਿ ਇਹ ਅੱਜ ਪ੍ਰਾਣ ਪ੍ਰਤਿਸ਼ਠਾ ਦਾ ਪ੍ਰੋਗਰਾਮ ਹੋ ਰਿਹਾ ਔਰ ਸਾਰਾ ਵਰਲਡ ਜਿਹੜਾ ਹੈ ਉਹਨੂੰ ਦੇਖ ਰਿਹਾ, ਉਹ ਲਾਈਵ ਟੈਲੀਕਾਸਟ ਪੂਰੇ ਵਰਲਡ ਵਿੱਚ ਹੋ ਰਿਹਾ। ਜੈ ਸ਼੍ਰੀ ਰਾਮ।
ਜਿਵੇਂ ਕਿ ਤੁਸੀਂ ਦੇਖਿਆ, ਹਰ ਇੱਕ ਇਨਸਾਨ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ। ਸੋ ਇਸੇ ਤਰ੍ਹਾਂ ਹੋਰ ਵੀ ਅਪਡੇਟ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੈਮਰਾਮੈਨ ਸੰਦੀਪ ਦੇ ਨਾਲ ਮਨੋਜ ਕੁਮਾਰ, Desh Duniya ਚੈਨਲ, ਲੁਧਿਆਣਾ।